ਇੱਥੇ ਬਾਈ ਦਰਖਤਾਂ ਦੀ ਕੀਮਤ ਦੇਖੋ ਤੁਸੀਂ ਕਿੰਨੀ ਹੈਗੀ, ਨਾਲੇ ਇੰਨੇ ਦਰਖਤ ਆ ਫਿਰ ਵੀ, ਨਾਲੇ ਘਰ ਆ, ਹੋਟਲ ਆ, ਹਨਾ, ਜੋ ਵੀ ਹੈਗਾ, ਕਿੰਨਾ ਵੱਡਾ ਦਰਖਤ ਆ ਦੇਖ ਲਓ। ਇੰਨੀਆਂ ਇੱਥੇ ਮੀਂਹ ਹਨੇਰੀਆਂ ਆਉਂਦੀਆਂ ਗੀਆਂ ਤੇ ਦਰਖਤਾਂ ਦੀ ਕੀਮਤ ਦੇਖ ਲਓ ਤੁਸੀਂ, ਜਮਾਂ ਘਰਾਂ ਦੇ ਵਿੱਚ ਖੜਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਸਾਈਕਲ ਟੂਰ ਦਾ ਹੈਗਾ ਜੀ 19ਵਾਂ ਦਿਨ ਤੇ ਆਪਾਂ ਰੁਕੇ ਹੋਏ ਆ ਬਣੀ ਖੇਤ 'ਚ ਤੇ ਮਗਰ ਆਪਣਾ ਕੈਂਪਿੰਗ ਟੈਂਟ ਹੈਗਾ ਜਿੱਥੇ ਆਪਾਂ ਰਾਤ ਰਹੇ ਸੀਗੇ ਤੇ ਸਾਹਮਣੇ ਆ ਉਹੀ ਗਰਾਊਂਡ ਹੈਗਾ। ਤੇ ਇਸ ਟਾਈਮ ਹਰਪਾਲ ਹੋਣੀ ਰੋਟੀਆਂ ਬਣਾਈ ਜਾਂਦੇ ਨੇ ਤੇ ਰੋਟੀ ਖਾ ਕੇ ਫਿਰ ਆਪਾਂ ਅੱਗੇ ਦਾ ਸਫ਼ਰ ਜਿਹੜਾ ਡਲਹੌਜੀ 5 ਕਿਲੋਮੀਟਰ ਰਹਿ ਗਿਆ, ਸਫ਼ਰ ਜਿਹੜਾ ਜਾਰੀ ਕਰਦੇ ਹਾਂ ਜੀ। ਸਵੇਰੇ 6 ਵਜੇ ਬਾਈ ਮੁੰਡੇ ਕ੍ਰਿਕਟ ਖੇਡਣ ਆ ਗਏ ਸੀਗੇ ਤੇ ਕਾਫੀ ਟਾਈਮ ਖੇਡਦੇ ਰਹੇ। ਜਿਵੇਂ ਮੁੰਡੇ ਗਏ ਹਨਾ, ਤੇ ਨਾਲ ਦੀ ਨਾਲ ਹੀ ਕੁੜੀਆਂ ਦੀ ਟੀਮ ਆ ਗਰਾਊਂਡ 'ਚ ਆ ਗਈ ਤੇ ਹੁਣ ਕੁੜੀਆਂ ਕ੍ਰਿਕਟ ਖੇਡੀ ਜਾਂਦੀਆਂ ਗੀਆਂ। ਆਹ ਦੇਖੋ, ਜਿਹੜੇ ਹਿਸਾਬ ਦੀਆਂ ਚੜ੍ਹਾਈਆਂ ਆਉਂਦੀਆਂ ਬਾਈ, ਮੈਨੂੰ ਲੱਗਦਾ ਸਾਈਕਲ ਜਾਂ ਮੂਹਰੋਂ ਕਟਾ ਕੇ ਐਂ ਲਿਖਾਉਣਾ ਪਊ ਵੀ ਪੈਦਲ ਯਾਤਰਾ। ਯੋ ਪਠਾਨਕੋਟ ਤੋਂ ਚੱਲੇ ਆਂ, ਡਲਹੌਜੀ ਪਹੁੰਚਣ ਵਾਲੇ ਆਂਗੇ। ਚੜ੍ਹਾਈ, ਚੜ੍ਹਾਈ, ਚੜ੍ਹਾਈ ਆਈ ਜਾਂਦੀ ਹੈ, ਚੜ੍ਹਾਈ ਆਈ ਜਾਂਦੀ ਹੈਗੀ। ਇੱਕ ਪੈਡਲ ਇੱਕ ਵਾਰੀ ਨਹੀਂ ਬਹਿ ਕੇ ਦੇਖਿਆ, ਹਾਲੀ ਇੰਨੀ ਚੜ੍ਹਾਈ। ਪਾਰਕਿੰਗ ਕਰਨ ਵਾਸਤੇ ਇੱਥੇ ਬਈ ਇਸ ਤਰ੍ਹਾਂ ਦੀਆਂ ਜਗ੍ਹਾ ਹੈਗੀਆਂ, ਜਿਵੇਂ ਗੱਡੀ ਵਗੈਰਾ ਲਾਉਣੀ ਆ ਨਾ, 100 ਰੁਪਿਆ ਲੈਂਦੇ ਆ ਸਾਰੇ ਦਿਨ ਦਾ। ਵੈਨ ਵਗੈਰਾ ਜੇ ਬੱਸ ਜਾਂ ਟਰੱਕ ਲਾਉਣਾ ਤਾਂ ਉਹਨਾਂ ਦਾ 400 ਰੁਪਿਆ ਲੈਂਦੇ ਆ। ਕੋਚ ਸਾਹਿਬ ਉਹ ਬੈਠੇ ਜਿਹੜੇ ਪਰਚੀ ਕੱਟਦੇ ਹੈਗੇ, 400 ਦੀ ਪਰਚੀ ਕੱਟ ਕੇ ਨਾਲ ਦੀ ਨਾਲ ਹੱਥ 'ਚ ਫੜਾ ਦਿੰਦੇ ਆ। ਕਹਿੰਦੇ ਮੁੰਡੇ ਬੜੇ ਖਰਾਬ ਆ ਇਹ। ਐ ਆਉਣ ਜਾਣ ਨੂੰ ਤਾਂ ਏਦਾਂ ਤਾਂ ਨਹੀਂ ਪੈਸੇ ਲੱਗਦੇ?
ਨਹੀਂ, ਨਹੀਂ।
ਫੇਰ ਠੀਕ ਹੈ ਜੀ। ਡਲਹੌਜੀ 'ਚ ਵੀ ਬਾਈ ਕੱਲ੍ਹ ਵਾਲਾ ਪੰਗਾ ਉਹੀ, ਇੱਥੇ ਵੀ ਕਿਤੇ ਟੈਂਟ ਨਹੀਂ ਲਾਉਣ ਦਿੰਦੇ। ਤੇ ਇੱਥੇ ਟੈਂਟ ਲਾਉਣ ਇਸ ਕਰਕੇ ਵੀ ਨਹੀਂ ਦਿੰਦੇ, ਇੱਥੇ ਕਹਿੰਦੇ ਵੀ ਜਾਨਵਰ ਵਗੈਰਾ ਦਾ ਖਤਰਾ ਰਹਿੰਦਾ ਗਾ ਤੇ ਜਗ੍ਹਾ ਵੀ ਬਹੁਤ ਘੱਟ ਆ ਹਨਾ, ਵੀ ਆਸੇ-ਪਾਸੇ ਸੜਕ ਤੇ ਆਪਾਂ ਕਿਤੇ ਵੀ ਜੇ ਜੰਗਲ 'ਚ ਟੈਂਟ ਲਾਵਾਂਗੇ ਹਨਾ, ਤੇ ਉੱਥੇ ਜਾਨਵਰ ਵਗੈਰਾ ਦਾ ਖਤਰਾ ਰਹਿੰਦਾ ਗਾ। ਤੇ ਜਿਹਦਾ ਕਰਕੇ ਹੁਣ ਆਪਾਂ ਨੂੰ ਕਮਰਾ ਲੈਣਾ ਪਊਗਾ। ਤੇ ਕਮਰੇ ਦਾ ਆਪਾਂ ਜਿਹੜਾ ਘੱਟ ਤੋਂ ਘੱਟ ਵਾਲਾ ਰੇਟ ਪੁੱਛਿਆ ਗਾ ਤੇ 600 ਰੁਪਿਆ ਉਹਦਾ ਕਮਰੇ ਦਾ ਰੇਟ ਹੈਗਾ। ਤੇ ਉੱਥੇ ਆਪਾਂ ਚੱਲਦੇ ਹਾਂ ਹਨਾ, ਦੇਖਦੇ ਹਾਂ ਕਿੱਦਾਂ ਦਾ ਕਮਰਾ ਗਾ, ਕੀ ਕੁਛ ਹੈਗਾ। ਡਲਹੌਜੀ ਦੇ ਵਿੱਚ ਇੱਕ ਆਪਣਾ ਪੰਜਾਬੀ ਭਰਾ ਵੀ ਫਿਰਦਾ ਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈਗਾ ਬਾਈ?
ਮੇਰਾ ਨਾਮ ਗੁਰਜੀਤ ਹੈ ਜੀ।
ਗੁਰਜੀਤ। ਤੇ ਬਾਈ ਫਿਲੌਰ ਤੋਂ ਤੁਸੀਂ?
ਮੈਂ ਫਿਲੌਰ ਤੋਂ ਭਾਜੀ।
ਤੇ ਇੱਧਰ ਤੁਸੀਂ?
ਮੈਂ ਭਾਜੀ ਇੱਥੇ ਟੂਰ ਲੈ ਕੇ ਆਇਆ, ਮੇਰੇ ਕੋਲ ਗੱਡੀ ਆ ਟਰੈਵਲ।
ਅੱਛਾ ਜੀ।
ਮੈਂ ਟੂਰ ਲੈ ਕੇ ਆਇਆ ਇੱਥੇ।
ਤੇ ਤੁਹਾਡਾ ਤਾਂ ਫਿਰ ਗੇੜਾ ਰਹਿੰਦਾ ਹੀ ਹੋਊਗਾ ਜੀ ਥੋੜੇ ਟਾਈਮ ਬਾਅਦ?
ਹਾਂਜੀ।
ਬਾਈ ਗੱਡੀ ਚਲਾਉਂਦਾ ਗਾ ਨਾ, ਤੇ ਪੰਜਾਬੀ ਆਪਣਾ ਬੰਦਾ ਜਦੋਂ ਵੀ ਟੱਕਰਦਾ ਯਾਰ, ਐ ਵਧੀਆ ਆਪਦਾ ਜਿਹਾ ਲੱਗਦਾ ਗਾ।
ਹਾਂਜੀ।
ਠੀਕ ਆ ਭਾਜੀ, ਸਤਿ ਸ੍ਰੀ ਅਕਾਲ ਜੀ। ਇਹ ਭਾਜੀ ਆ ਜਿਹੜੇ ਆਪਾਂ ਨੂੰ ਕਮਰਾ ਦਿਖਾਉਣਗੇ। ਕੀ ਹਾਲ ਆ ਜੀ? ਕੀ ਨਾਂ ਗਾ ਤੁਹਾਡਾ? ਵਿਪਨ ਕੁਮਾਰ। ਇੱਥੋਂ ਦੇ ਰਹਿਣ ਵਾਲੇ ਹੋ? ਚਲੋ ਫਿਰ ਅੱਗੇ ਅੱਗੇ, ਅਸੀਂ ਆ ਗਏ ਪਿੱਛੇ ਪਿੱਛੇ। ਪਹੁੰਚ ਗਏ ਜੀ ਆਪਾਂ ਆਪਣੇ ਕਮਰੇ ਦੇ ਰਾਹ ਕੋਲੇ ਤੇ ਸਾਈਕਲ ਇੱਧਰ ਥੱਲੇ ਨੂੰ ਲਿਜਾਣੇ ਪੈਣਗੇ। ਹਰਪਾਲ, ਦੇਖ ਕੇ ਹੌਲੀ ਹੌਲੀ, ਸਵੇਰੇ ਚੜਾਉਣੇ ਵੀ ਹੈ। ਚਲੋ ਚਲੋ।
ਕੋਲੇ ਪਹੁੰਚ ਗਏ ਅਸੀਂ।
ਐਦਾਂ ਹੀ ਬਾਈ ਇੱਥੇ ਘਰਾਂ ਨੂੰ ਰਾਹ ਜਾਂਦੇ ਆ ਤੇ ਐਂ ਹੋਟਲਾਂ ਨੂੰ ਰਾਹ ਜਾਂਦੇ ਹੈਗੇ। ਆਹ ਦੇਖ ਲਓ।
ਤੇ ਦੇਖਦੇ ਆ, ਪੁੱਛਦੇ ਆ ਕਮਰਾ ਕਿੰਨੇ ਕੁ ਦਾ ਮਿਲੂਗਾ, ਕੀ ਕੁਛ ਆ। ਵੈਸੇ ਤਾਂ ਗੱਲ ਕਰਕੇ ਤੁਰੇ ਆ ਇੱਕ ਵਾਰੀ। ਹੋਰ ਥੱਲੇ ਲੈ ਕੇ ਜਾਣਾ ਦੋਸਤਾ? ਉਹ ਤੁਹਾਡੀ ਭੈਣ। ਉਹ ਕਿੱਧਰ ਗਿਆ? ਇੱਧਰ। ਲੋ ਜੀ, ਥੱਲੇ ਬਾਈ ਇਦਾਂ ਹੀ ਪਾਰਕਿੰਗ ਬਣੀ ਹੋਈ ਹੈਗੀ, ਮਤਲਬ ਸਾਈਕਲਾਂ ਵਾਲੀ ਤੇ ਮੋਟਰਸਾਈਕਲਾਂ ਵਾਲੀ ਪਾਰਕਿੰਗ ਹੀ ਆ ਇਹ, ਹੈਨਾ? ਇੱਥੇ ਹੀ ਪਾ ਦਿਓ ਯਾਰ, ਕਹਿ ਸਾਨੂੰ 100 ਕੁ ਰੁਪਿਆ ਲੈ ਲਓ ਕਾ ਟੈਂਟ ਦਾ। ਲਓ ਮਿੱਤਰੋ, ਹਜੇ ਲਾਈਟ ਹੈ ਨਹੀਂਗੀ। ਵਿਊ ਵੀ ਬਹੁਤ ਵਧੀਆ ਹੈਗਾ। ਸੱਪ ਬਣਿਆ ਪਿਆ ਓਏ ਛੋਟੀ ਭੈਣ।
ਲਾਈਟ ਆ ਜਾਏਗੀ ਭਾਈ, ਲਾਈਟ ਦੀ ਕੋਈ ਟੈਨਸ਼ਨ ਨਹੀਂ, ਲਾਈਟ ਆ ਜਾਊਗੀ।
ਲਾਈਟ ਆ ਜੂਗੀ ਨਾ ਉਸਤਾਦ ਜੀ? ਲਾਈਟ ਬਿਨਾਂ ਸਾਡਾ ਕੰਮ ਨਹੀਂ ਨਾ ਚੱਲਦਾ।
ਬਿਨਾਂ ਲਾਈਟ ਦਾ ਤੀਸਰੀ ਦਾ ਚੱਲਦਾ।
ਹਾਂ।
ਸਾਹਮਣੇ ਵਿਊ ਬਹੁਤ ਘੈਂਟ
ਲਾਈਟ ਦਾ ਕਿਸੇ ਨੂੰ
ਬਾਥਰੂਮ ਵੀ ਵਧੀਆ ਹਨਾ ਬਾਈ। ਚਲੋ।
ਇੱਕ ਆਈਡੀ ਲੈਣਾ ਨਾ ਆਪਣਾ।
ਆਹ ਕਮਰਾ ਗਾ ਜੀ, ਇਸ ਕਮਰੇ ਦਾ ਸਾਡੇ ਤੋਂ ਲਿਆ ਗਾ ਇਹਨਾਂ ਨੇ 600 ਰੁਪਿਆ। ਬੜਾ ਕਿਹਾ ਘੱਟ ਕਰ ਲਓ, ਘੱਟ ਕਰ ਲਓ, ਪਰ ਇਸ ਤੋਂ ਘੱਟ ਇਹਨਾਂ ਨੇ ਨਹੀਂ, ਕਹਿੰਦੇ ਇਸ ਤੋਂ ਘੱਟ ਤਾਂ ਹੋ ਹੀ ਨਹੀਂ ਸਕਦਾ। ਵੈਸੇ 600 ਰੁਪਏ ਵਾਲਾ ਕਮਰਾ ਹੈਗਾ ਵੀ ਆ, ਗੀਜ਼ਰ ਆ, ਗਰਮ ਪਾਣੀ ਆ, ਨਹਾਵਾਂਗੇ ਤੇ ਗੀਜ਼ਰ ਦਾ ਪੂਰਾ ਪੂਰਾ ਫਾਇਦਾ ਚੱਕਾਂਗੇ। ਤੇ ਕੱਪੜੇ ਧੋਣ ਵਾਲੇ ਹੈਗੇ ਤੇ ਉਹ ਵੀ ਗਰਮ ਪਾਣੀ ਨਾਲ ਧੋਵਾਂਗੇ ਕੱਪੜੇ। ਬਾਬਾ ਜੀ, ਕੱਪੜੇ ਧੋਣ ਵਾਲੇ ਬਹੁਤ ਪਏ ਸਾਡੇ। ਤੇ ਅੱਜ ਥੋੜੀ ਨੰਗ ਮਸਤੀ ਕਰ ਰਹੇ ਆ। ਵੈਸੇ ਬਈ ਕਮਰਾ ਲੈਣ ਦਾ ਕੋਈ ਪਲਾਨ ਤਾਂ ਹੈ ਨਹੀਂ ਸੀਗਾ, ਕਿਉਂਕਿ ਇੱਥੇ ਅਸੀਂ ਵਾਹਵਾ ਦੁਕਾਨਾਂ ਵਾਲਿਆਂ ਤੋਂ ਪੁੱਛਿਆ, ਕਾਫੀ ਲੋਕਾਂ ਤੋਂ ਪੁੱਛਿਆ ਤੇ ਕਹਿੰਦੇ ਵੀ ਨਹੀਂ, ਇੱਥੇ ਬਾਹਰ ਰਹਿਣ 'ਚ, ਟੈਂਟ ਲਾਉਣ 'ਚ ਖਤਰਾ ਗਾ, ਕਹਿੰਦੇ ਇੱਥੇ ਜਾਨਵਰ ਵਗੈਰਾ ਹੈਗੇ ਹੈਗੇ। ਤੇ ਵਿਊ ਵੀ ਵਧੀਆ ਚੰਗਾ ਗਾ ਨਾ। ਇੱਥੇ ਬਈ ਦਰਖਤਾਂ ਦੀ ਕੀਮਤ ਦੇਖੋ ਤੁਸੀਂ ਕਿੰਨੀ ਹੈਗੀ, ਨਾਲੇ ਇੰਨੇ ਦਰਖਤ ਆ ਫਿਰ ਵੀ, ਨਾਲੇ ਘਰ ਆ, ਹੋਟਲ ਆ ਹਨਾ, ਜੋ ਵੀ ਹੈਗਾ, ਕਿੰਨਾ ਵੱਡਾ ਦਰਖਤ ਆ ਦੇਖ ਲਓ। ਇੰਨੀਆਂ ਇੱਥੇ ਮੀਂਹ ਹਨੇਰੀਆਂ ਆਉਂਦੀਆਂ ਗੀਆਂ ਤੇ ਦਰਖਤਾਂ ਦੀ ਕੀਮਤ ਦੇਖ ਲਓ ਤੁਸੀਂ, ਜਮਾਂ ਘਰਾਂ ਦੇ ਵਿੱਚ ਖੜਾ। ਤੇ ਆਪਣੇ ਕਿੰਨੇ ਕੁ ਪੰਜਾਬ 'ਚ ਖੁੱਲੇ ਖੁੱਲੇ ਥਾਂ ਹੁੰਦੇ ਆ, ਫਿਰ ਵੀ ਵੱਢ ਕੇ ਦਰਖਤ ਇੱਕ ਮਿੰਟ 'ਚ ਉਹ ਪਰਾਂ ਮਾਰਦੇ ਹੈਗੇ। ਐਨੀ ਕੀਮਤ ਆ ਇੱਥੇ ਦਰਖਤਾਂ ਦੀ। ਡਲਹੌਜੀ ਬਈ ਚੰਬੇ ਜ਼ਿਲ੍ਹੇ ਦਾ ਨਾ ਇੱਕ ਪਹਾੜੀ ਇਲਾਕਾ ਗਾ। ਇਹ ਨਾ ਪੰਜ ਪਹਾੜੀਆਂ ਤੇ, ਇਹਦੇ ਆਸੇ-ਪਾਸੇ ਪੰਜ ਪਹਾੜੀਆਂ ਦੇ ਉੱਤੇ ਸ਼ਹਿਰ ਇਹ ਵਸਿਆ ਹੋਇਆ ਗਾ। ਤੇ ਇਹ ਉੱਤਰੀ ਭਾਰਤ ਦੇ ਨਾ, ਤੁਹਾਨੂੰ ਪਤਾ ਹੀ ਆ ਵੀ ਹਿਮਾਚਲ ਦੇ ਵਿੱਚ ਹੈਗਾ, ਹਿਮਾਚਲ ਏਰੀਆ ਪੈ ਜਾਂਦਾ ਇਹ ਸਾਰਾ। ਤੇ ਜਿਹੜੀ ਇਹਦੀ ਸਮੁੰਦਰੀ ਤਲ ਤੋਂ ਉਚਾਈ ਆ ਨਾ, 1970 ਮੀਟਰ ਉਚਾਈ ਆ ਤੇ 6460 ਫੁੱਟ ਉੱਚਾ, ਉੱਚੇ ਬਈ ਇੰਨਾ ਉੱਚਾ ਵਸਿਆ ਹੋਇਆ ਤੇ ਇੱਥੇ ਕਾਫੀ ਠੰਡ ਹੈਗੀ। ਤੇ ਜੇ ਤੁਸੀਂ ਇੱਥੋਂ ਦੇ ਨਾ ਮੋਟਰਸਾਈਕਲ ਗੱਡੀਆਂ ਦਾ ਜਿਹੜਾ ਆਪਣਾ ਜਿਵੇਂ ਬਠਿੰਡੇ ਦਾ PB 03 ਹੁੰਦਾ ਗਾ ਹਨਾ, ਤੇ ਇਹਨਾਂ ਦਾ ਹੈਗਾ ਗਾ HP 47, HP 47 ਤੁਸੀਂ ਇਹਨਾਂ ਦੇ ਮੋਟਰਸਾਈਕਲ ਗੱਡੀਆਂ ਤੇ ਨੰਬਰ ਲਿਖਿਆ ਹੋਇਆ ਦੇਖੋਗੇ। ਤੇ ਜੇ ਬਈ ਤੁਸੀਂ ਡਲਹੌਜੀ ਘੁੰਮਣ ਆਉਂਦੇ ਹੋ ਹਨਾ, ਤੇ ਇਹਦਾ ਜਿਹੜਾ ਬੈਸਟ ਜਿਹੜਾ ਟਾਈਮ ਹੈਗਾ ਘੁੰਮਣ ਦਾ ਮਾਰਚ ਤੋਂ ਜੂਨ ਤੱਕ ਦਾ ਗਾ, ਜਿਹੜਾ ਕਿ ਉਦੋਂ ਕਿ ਤਾਪਮਾਨ ਨਾ 15 ਤੋਂ ਬਸ 25 ਡਿਗਰੀ ਦੇ ਵਿੱਚ ਵਿੱਚ ਰਹਿੰਦਾ ਗਾ, ਜਿਹੜਾ ਕਿ ਪੂਰਾ ਸਹੀ ਆ। ਜੇ ਤੁਸੀਂ ਇੱਥੇ ਬਰਫ਼ ਦੇਖਣੀ ਹੈਗੀ ਵੀ ਬਰਫ਼ ਕਦੋਂ ਪੈਂਦੀ ਆ ਨਾ, ਤੇ ਫਿਰ ਤੁਹਾਨੂੰ ਦਸੰਬਰ ਤੋਂ ਫਰਵਰੀ ਦੇ ਵਿੱਚ ਵਿੱਚ ਆਉਣਾ ਪਊਗਾ, ਤੇ ਫਿਰ ਤੁਹਾਨੂੰ ਜਿਹੜਾ ਸਾਰੇ ਆਸੇ-ਪਾਸੇ ਜੋ ਵੀ ਪਹਾੜ ਹਨਾ, ਜੋ ਵੀ ਕੁਝ ਦਿਖਦਾ ਗਾ, ਤੇ ਬਰਫ਼ ਪੈਂਦੀ ਨਜ਼ਰ ਆਊਗੀ। ਤੇ ਇੱਥੋਂ ਬਾਈ ਤੁਸੀਂ ਜੇ ਅੱਗੇ ਘੁੰਮਣ ਜਾਣਾ, ਅੱਗੇ ਖਜਾਰ ਜਾ ਸਕਦੇ ਹੋ, ਜਿਹੜੀ ਬੜੀ ਵਧੀਆ ਲੋਕੇਸ਼ਨ ਹੈਗੀ ਹਨਾ ਖਜਾਰ ਦੇ ਵਿੱਚ। ਤੇ ਇੱਥੋਂ ਆਪਣਾ ਡਲਹੌਜੀ ਤੋਂ 24 ਕੁ ਕਿਲੋਮੀਟਰ ਪੈ ਜਾਂਦਾ ਗਾ। ਤੇ ਸਾਹਮਣੇ ਇਹਨਾਂ ਦਾ ਟੈਕਸੀ ਸਟੈਂਡ ਹੈਗਾ, ਉੱਥੋਂ ਤੁਹਾਨੂੰ ਆਸਾਨੀ ਨਾਲ ਟੈਕਸੀ ਮਿਲ ਜਾਂਦੀ ਆ। ਜਿਹੜੇ ਵੀ ਇਕੱਲਾ ਖਜਾਰ ਘੁੰਮਣ ਦਾ 1500 ਰੁਪਈਆ ਲੈਂਦੇ ਆ। ਜੇ ਤੁਸੀਂ ਅੱਗੇ ਘੁੰਮਣਾ ਗਾ, ਥੋੜ੍ਹਾ ਜਿਹਾ ਆਸਾ ਪਾਸਾ ਸਾਰਾ ਦਿਨ ਘੁੰਮਣਾ ਹਨਾ, ਤਾਂ 2200-2300 ਰੁਪਈਆ, 2500 ਰੁਪਈਆ, ਅਲੱਗ-ਅਲੱਗ ਰੇਟ ਆਗੇ, ਇੰਨੇ ਕੁ ਲੈ ਲੈਂਦੇ ਆ। ਤੇ ਤੁਸੀਂ ਪੂਰਾ ਦਿਨ ਇੰਜੋਏ ਕਰ ਸਕਦੇ ਹੋ। ਸੁਬਾਹ ਤੁਹਾਡਾ ਟਾਈਮ ਹੋਊ ਜਾਣ ਦਾ 9 ਵਜੇ, 10 ਵਜੇ ਹਨਾ, ਤੇ ਵਾਪਸ ਆਉਣ ਦਾ ਵੀ ਤੁਹਾਡੇ ਟਾਈਮ ਹੋਊ। ਜਦੋਂ ਵੀ ਤੁਸੀਂ ਕਹਿ ਦੋਗੇ ਵੀ ਹਾਂ ਹੁਣ ਵਾਪਸ ਆਉਣਾ, ਤਾਂ ਵਾਪਸ ਤੁਹਾਨੂੰ ਇੱਥੇ ਡਲਹੌਜੀ ਜਿੱਥੋਂ ਤੁਸੀਂ ਚੜ੍ਹੋਗੇ ਹਨਾ, ਉੱਥੇ ਹੀ ਉਤਾਰ ਦੇਣਗੇ ਟੈਕਸੀ ਵਾਲੇ। ਬਈ ਅੱਜ ਦੀ ਰਾਤ ਆਪਣੀ ਐਸ ਕਮਰੇ 'ਚ, ਤੇ ਮੈਂ ਵੀਡੀਓ ਨਾ ਅੱਧ ਪਚੱਧੀ ਜੀ ਬਣਾਉਣਾ ਗਾ, ਬਣਾਉਣ ਨੂੰ ਜੀ ਨਹੀਂ ਕਰਦਾ, ਕਿਉਂਕਿ ਬਾਈ ਜਿਹੜਾ ਮੇਰਾ YouTube channel ਸੀਗਾ ਨਾ, ਮੇਨ ਇੱਕ ਹੀ ਸੀਗਾ, ਇਸੇ ਨਾਮ ਤੇ ਸੀ, bittufailure ਦੇ ਨਾਂ ਤੇ। ਤੇ ਉਹ ਤੇ 2.5-3 ਸਾਲ ਬਾਈ ਬਹੁਤ ਮਿਹਨਤ ਕਰੀ ਸੀਗੀ, ਮਸਾਂ ਮੋਨੋਟਾਈਜ਼ ਕਰਿਆ ਸੀਗਾ, ਤੇ ਉਹ ਆਪਣਾ ਹਜੇ ਤੱਕ ਅਕਾਊਂਟ ਚੱਲਿਆ ਨਹੀਂਗਾ। 5-6 ਦਿਨ ਹੋ ਗਏ ਉਹਨੂੰ ਬੰਦ ਪਏ ਨੂੰ, ਤੇ ਉਹਦਾ ਕਰਕੇ ਨਾ ਮੇਰਾ ਦਿਮਾਗ ਥੋੜ੍ਹਾ ਸੈਟਅਪ ਹੈ ਨਹੀਂਗਾ, ਕਿਉਂਕਿ ਵਧੀਆ ਨਹੀਂ ਲੱਗਦਾ ਕੁਛ, ਨਾ ਵੀਡੀਓ ਬਣਾਉਣੀ ਵਧੀਆ ਲੱਗਦੀ ਹੈ, ਨਾ ਕੁਛ ਹੋਰ ਵਧੀਆ ਲੱਗਦਾ। ਸਾਈਕਲ ਵੀ ਨਹੀਂ ਚੱਲਦਾ ਯਾਰ, ਗੱਲ ਮੁੱਕੀ। ਤੇ ਹੁਣ ਦੇਖਦੇ ਹਾਂ, ਜਾਂ ਤਾਂ ਕੱਲ੍ਹ ਨੂੰ ਸੁਬਾਹ ਨਵਾਂ ਅਕਾਊਂਟ ਬਣਾਵਾਂਗੇ ਹਨਾ, ਤੇ ਉਹਦੇ ਤੇ ਫੇਰ ਦੁਬਾਰਾ ਉਨੀ ਮਿਹਨਤ ਕਰਨੀ ਪਊਗੀ। ਤੇ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।